ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਬੱਚਿਆਂ ਨੇ ਸਾਡੇ ਕੋਲੇ ਕੈਂਪ ਲਗਾਇਆ ਤੇ ਤੁਹਾਨੂੰ ਕਿਵੇਂ ਦਾ ਲੱਗਿਆ?
ਦੇਖੋ, ਮੈਂ ਤਾਂ ਕਹਿੰਦੀ ਹਾਂ ਤੁਹਾਨੂੰ ਹਰ ਸਾਲ ਇਹ ਕੈਂਪ ਜ਼ਰੂਰ ਲਗਾਉਣਾ ਚਾਹੀਦਾ ਹੈ, ਕਿਉਂਕਿ ਮੇਰੇ ਬੱਚੇ ਨੇ ਬਹੁਤ ਕੁਝ ਸਿੱਖਿਆ ਤੁਹਾਡੇ ਕੈਂਪ 'ਚ ਆ ਕੇ, ਔਰ ਮੈਂ ਚਾਹੁੰਦੀ ਹਾਂ ਵੀ ਹਰ ਸਾਲ ਲਗਾਓ ਔਰ ਹਰ ਸਾਲ ਮੇਰਾ ਬੱਚਾ ਆਵੇ।
Thank you ਜੀ। ਤੁਹਾਨੂੰ ਕਿਵੇਂ ਦਾ ਲੱਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਨੂੰ ਵੀ ਬਹੁਤ ਵਧੀਆ ਲੱਗਿਆ। ਸਾਡੇ ਬੱਚੇ ਨੂੰ ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਅਸੀਂ ਅਰਦਾਸ ਕਰਨੇ ਆ ਵਾਹਿਗੁਰੂ ਤੁਹਾਡੇ ਤੇ ਮਿਹਰਾਂ ਭਰਿਆ ਹੱਥ ਰੱਖਣ ਤੇ ਅੱਗੇ ਤੁਸੀਂ ਐਵੇਂ ਹਰ ਸਾਲ ਇਹੋ ਜਿਹੇ ਕੈਂਪ ਚਲਾਉਂਦੇ ਰਹੋ।
ਤੁਸੀਂ ਹਰ ਸਾਲ ਇਹ ਕੈਂਪ
ਬੇਟਾ, ਤੁਹਾਨੂੰ ਕਿਵੇਂ ਦਾ ਲੱਗਿਆ ਇੱਥੇ ਆ ਕੇ?
ਤੁਹਾਨੂੰ ਕਿਵੇਂ ਲੱਗਿਆ ਬੇਟਾ, ਦੱਸੋ ਕਿਵੇਂ ਦਾ ਲੱਗਿਆ?
ਕੀ ਕੁਝ ਸਿੱਖਿਆ ਕੁਝ?
ਬਹੁਤ ਕੁਝ ਸਿੱਖਿਆ ਨਾ? ਦੱਸੋ, ਬੋਲ ਕੇ ਦੱਸੋ।
ਹਾਂਜੀ, ਕਹਿ ਦੋ, ਤੁਸੀਂ ਵੀ ਸਿੱਖਿਆ, ਕਹਿ ਦੋ, ਕਹਿ ਦੋ, ਚਲ ਬੋਲ ਵੀ।
ਹਾਂਜੀ, ਤੁਸੀਂ ਦੱਸੋ ਤੁਹਾਨੂੰ ਕਿਵੇਂ ਦਾ ਲੱਗਿਆ ਸਾਡੇ ਕੈਂਪ ਦੇ ਵਿੱਚ ਆ ਕੇ ਬੱਚਿਆਂ ਨੂੰ ਭੇਜ ਕੇ?
ਬਹੁਤ ਬਹੁਤ ਵਧੀਆ ਲੱਗਿਆ ਜੀ, ਬਹੁਤ ਖੁਸ਼ੀ ਹੋਈ, ਬੱਚੇ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ ਬੱਚਿਆਂ ਨੂੰ।
Thank you ਜੀ।
ਗੁਰਸਿੱਖੀ ਮਤਲਬ ਕੈਂਪ ਲਗਾ ਕੇ ਜੀ ਹਰ ਸਾਲ ਏਦਾਂ ਹੀ ਲਗਾਉਂਦੇ ਰਿਹਾ ਕਰੋ। ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਸ਼ੁਕਰੀਆ।
Thank you ਜੀ, thank you. ਹਾਂਜੀ, ਤੁਹਾਨੂੰ ਕਿਵੇਂ ਦਾ ਲੱਗਿਆ ਬੱਚਿਆਂ ਨੂੰ ਭੇਜ ਕੇ ਸਾਡੇ ਕੈਂਪ ਦੇ ਵਿੱਚ?
ਹਾਂ ਪੁੱਤਰ, ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਤਾਂ ਕਹਿੰਦੀ ਹਾਂ ਬਹੁਤ ਸਿੱਖਿਆ ਸੋਹਣੀ ਦਿੱਤੀ ਹੈ ਬੱਚਿਆਂ ਨੂੰ ਤੁਸੀਂ।
Thank you ਜੀ।
ਬੱਚੇ ਜਿਹੜੇ ਨੇ ਉਹ ਨਾਮ ਬਾਣੀ ਦੇ ਨਾਲ ਜੁੜ ਰਹੇ ਨੇ, ਵੱਧ ਤੋਂ ਵੱਧ ਜੋੜੋ ਇਹਨਾਂ ਨੂੰ, ਹੋਰ ਵੀ ਜੋੜੋ।
Thank you ਜੀ, thank you. ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਉਪਰਾਲਾ ਬੱਚਿਆਂ ਵਾਸਤੇ ਬਹੁਤ ਉਤਸ਼ਾਹਦਾਇਕ ਹੈ ਜੀ। ਇਹ ਹਰੇਕ ਨਗਰ ਵਿੱਚ, ਹਰੇਕ ਪਿੰਡ ਵਿੱਚ ਅਤੇ ਹਰੇਕ ਸ਼ਹਿਰ ਵਿੱਚ, ਹਰੇਕ ਗੁਰਦੁਆਰੇ ਵਿੱਚ ਹੋਣਾ ਚਾਹੀਦਾ। ਇਸ ਨਾਲ ਬੱਚਿਆਂ ਦਾ ਸੈਲਫ ਕੌਨਫੀਡੈਂਸ ਵੱਧਦਾ ਜੀ ਅਤੇ ਬੱਚਿਆਂ ਨੂੰ ਗੁਰਮਤਿ ਇਤਿਹਾਸ ਬਾਰੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ। ਹਾਂਜੀ ਬੇਟਾ, ਤੁਹਾਨੂੰ ਕਿਵੇਂ ਲੱਗਿਆ ਕੈਂਪ 'ਚ ਆ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਹੁਤ ਅੱਛਾ ਲੱਗਿਆ ਇਸ ਕੈਂਪ ਵਿੱਚ ਆ ਕੇ। ਮੈਂ ਤਾਂ ਕਹਿੰਦੀ ਹਾਂ ਕਿ ਹਰ ਸਾਲ ਇਹ ਕੈਂਪ ਲੱਗਣਾ ਚਾਹੀਦਾ ਹੈ ਤੇ ਮੈਂਨੇ ਇਸ ਦੇ ਵਿੱਚ ਬਹੁਤ ਸੀ ਸਿੱਖਿਆ ਲਿੱਤੀ ਤੇ ਜਿਸ ਦੇ ਮੈਂ ਤੁਹਾਡੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੇਟਾ, ਤੁਹਾਨੂੰ ਕਿਵੇਂ ਲੱਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਸ ਕੈਂਪ ਵਿੱਚ ਆ ਕੇ ਬਹੁਤ ਵਧੀਆ ਲੱਗਿਆ ਕਿਉਂਕਿ ਮੈਂ ਸਿੱਖ ਇਤਿਹਾਸ ਬਾਰੇ ਬਹੁਤ ਕੁਝ ਜਾਣਿਆ। ਮੈਂ ਚਾਹੁੰਦੀ ਹਾਂ ਕਿ ਇਹ ਕੈਂਪ ਹਰ ਸਾਲ ਲੱਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। Thank you. ਬੇਟਾ, ਤੁਹਾਨੂੰ ਕਿਵੇਂ ਲੱਗਿਆ ਇਸ ਕੈਂਪ 'ਚ ਆ ਕੇ?
ਮੈਨੂੰ ਵੀ ਉਰੇ ਬਹੁਤ ਵਧੀਆ ਲੱਗਿਆ ਜੀ ਆ ਕੇ। ਮੈਨੂੰ ਗੁਰਸਿੱਖੀ ਨਾਲ ਰਿਲੇਟਡ ਸਿੱਖਣਾ ਪਿਆ, ਮੈਨੂੰ ਬਹੁਤ ਵਧੀਆ ਲੱਗਿਆ।
ਵੈਰੀ ਗੁੱਡ ਜੀ। ਤੇ ਅੱਗੇ ਤੋਂ ਵੀ ਇਹ ਕਲਾਸਾਂ ਜੁਆਇਨ ਕਰਨੀਆਂ ਨੇਗੀਆਂ।
ਹਾਂਜੀ।
Thank you.